ਇਹਨਾਂ ਖੂਬਸੂਰਤ ਇਮਾਰਤਾਂ ਦੇ ਨਾਲ ਅੱਜ ਦੇ ਵਲੌਗ ਦੀ ਜਿਹੜੀ ਸ਼ੁਰੂਆਤ ਹੈ, ਉਹ ਹੋ ਚੁੱਕੀ ਹੈ। ਤੇ ਅੱਜ ਤੁਹਾਨੂੰ ਕੈਲਗਰੀ ਦੇ ਜਿਹੜੇ ਖੂਬਸੂਰਤ ਇਮਾਰਤਾਂ, ਖੂਬਸੂਰਤ ਜਿਹੜੀਆਂ ਸੜਕਾਂ ਜਾਂ ਖੂਬਸੂਰਤ ਇੱਥੇ ਦੇ ਜਿਹੜੇ ਹੋਰ ਵੀ ਵਿਊ ਨੇ, ਉਹ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਨਾਲ ਹੀ ਜਿਹੜੀਆਂ ਇੱਥੇ ਦੀਆਂ ਜਿਹੜੀਆਂ ਹੋਰ ਹੀ ਵਧੀਆ ਵਧੀਆ ਚੀਜ਼ਾਂ ਨੇ, ਉਹ ਵੀ ਆਪਾਂ ਤੁਹਾਨੂੰ ਇੱਥੇ ਦਿਖਾਵਾਂਗੇ। ਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਜਿੰਨਾ ਵਧੀਆ ਹੋ ਸਕੇ।
We are in Calgary Downtown today. ਤੋ ਅਸੀਂ ਅੱਜ ਹੁਣ ਆਪਣੀ ਸਿਟੀ 'ਚ ਪਹੁੰਚ ਚੁੱਕੇ ਹਾਂ ਕਾਫੀ ਲਾਈਕ ਦੇਰ ਬਾਅਦ, because ਆਪਾਂ ਬਹੁਤ ਕੁਝ ਐਕਸਪਲੋਰ ਕੀਤਾ ਅਲਬਰਟਾ ਦੇ ਟ੍ਰਿਪ ਦੇ ਵਿੱਚ। ਜੇ ਅਸੀਂ ਸਿਟੀ ਦੇ ਵਿੱਚ ਆਏ ਹਾਂ, ਥੋੜ੍ਹਾ ਜਿਹਾ ਸਾਨੂੰ ਵਧੀਆ ਲੱਗ ਰਿਹਾ। ਉਹ ਵੀ ਲਾਈਫ ਬਹੁਤ ਵਧੀਆ ਸੀਗੀ, because ਉਹ ਵੀ ਵਧੀਆ ਸੀਗੀ, ਉਹਦੀ ਵਧੀਆ ਵਾਈਬ ਸੀਗੀ। ਹੁਣ ਉਹੀ ਹੈ ਨਾ, ਕਾਫੀ ਦੇਰ ਬਾਅਦ ਜਦ ਤੁਸੀਂ ਸਿਟੀ ਦੇ ਵਿੱਚ ਆਉਂਦੇ ਹੋ, ਤੁਹਾਨੂੰ ਉਹ ਵੀ ਵਧੀਆ ਲੱਗਦੀ ਹੈ ਤੇ ਅੱਜ ਉਹ ਵਧੀਆ ਲੱਗ ਰਹੀ ਹੈ ਬਹੁਤ ਜ਼ਿਆਦਾ।
ਸੋ ਸਾਡੇ ਤੁਸੀਂ ਵਲੌਗਾਂ ਦੇ ਵਿੱਚ ਜਿਹੜੇ ਪਹਾੜਾਂ ਦੀ ਸੈਰ ਆ ਜਿਹੜੀ ਕਿ ਆਪਾਂ ਤੁਹਾਨੂੰ ਕਰਾਈ ਸੀਗੀ, ਤੇ ਹੁਣ ਉਸ ਤੋਂ ਬਾਅਦ ਆਪਾਂ ਤੁਹਾਨੂੰ ਪਿੰਡਾਂ ਦੀ ਵੀ ਸੈਰ ਕਰਾਤੀ, ਤਾਂ ਮੈਂ ਸੋਚਿਆ ਕਿ ਫਿਰ ਅੱਜ ਤੁਹਾਨੂੰ ਜਿਹੜੇ ਚਮਚਮਾਂਦੀਆਂ ਜਿਹੜੀਆਂ ਇਮਾਰਤਾਂ ਨੇ ਤੇ ਉਹਨਾਂ ਦੇ ਨਾਲ ਵੀ ਤੁਹਾਨੂੰ ਘੁਮਾਇਆ ਜਾਵੇ। ਸੋ ਇਸ ਕਰਕੇ ਫਿਰ ਅੱਜ ਡਾਊਨਟਾਊਨ ਸੀਗਾ ਜਿਹੜਾ ਕਿ ਸਾਡਾ ਆਲਮੋਸਟ ਜਿਹੜਾ ਟੂਰ ਹੈਗਾ ਖਤਮ ਹੋਣ ਦੀ ਤਾਦਾਦ ਵਿੱਚ ਹੈਗਾ ਹੀ ਹੈ, ਪਰ ਅਸੀਂ ਸੋਚਿਆ ਕਿ ਅੱਜ ਫਿਰ ਵਧੀਆ ਜਿਹਾ ਫਿਰ ਵਲੌਗ ਬਣਾਉਂਦੇ ਹਾਂ ਇੱਥੇ। ਇਹ ਹੈਗੀ ਹੈ ਇੱਥੇ ਦੀ ਜਿਹੜੀ ਬਿਜ਼ੀ ਲਾਈਫ। ਤੁਸੀਂ ਦੇਖੋ ਲੋਕ ਕਦੀ ਇੱਧਰ ਨੂੰ, ਕੋਈ ਇੱਧਰ ਨੂੰ। ਤੇ ਇਹ ਹੈਗੀ ਹੈ ਇਮਾਰਤ, ਬਹੁਤ ਖੂਬਸੂਰਤ ਇਮਾਰਤਾਂ ਨੇ ਇੱਥੇ ਦੀਆਂ। ਆਪਾਂ ਕਿਸੇ ਵੱਡੇ ਸ਼ਹਿਰ ਦੇ ਨਾਲ ਇਹਨੂੰ ਕੰਪੇਅਰ ਨਹੀਂ ਕਰ ਸਕਦੇ, ਜਾਂ ਕਿ ਜਿਵੇਂ ਕਿ ਟੋਰਾਂਟੋ ਡਾਊਨਟਾਊਨ ਹੈਗਾ ਜਾਂ ਹੋਰ, ਉਹਨਾਂ ਦੇ ਮੁਕਾਬਲੇ ਜਿਹੜਾ ਇਹ ਡਾਊਨਟਾਊਨ ਹੈਗਾ ਕਾਫੀ ਹੱਦ ਤੱਕ ਜਿਹੜਾ ਛੋਟਾ ਡਾਊਨਟਾਊਨ ਹੈ। ਪਰ ਫਿਰ ਵੀ ਕਿਸੇ ਜਿਹੜਾ ਵੀ ਸ਼ਹਿਰ ਹੁੰਦਾ ਹੈ, ਉਹਦੀ ਇੱਕ ਆਪਣੀ ਖਾਸ ਤੇ ਇੱਕ ਖੂਬਸੂਰਤ ਜਿਹੜੀ ਜਗ੍ਹਾ ਹੁੰਦੀ ਹੈ। ਸੋ ਇਸ ਕੈਲਗਰੀ ਜਿਹੜੇ ਸ਼ਹਿਰ ਦੀ ਜਿਹੜੀ ਖੂਬਸੂਰਤ ਜਗ੍ਹਾ ਹੈ, ਉਹ ਇਹ ਡਾਊਨਟਾਊਨ ਹੈ। ਸੋ ਇੱਥੇ ਜਿਹੜੀਆਂ ਬੱਸਾਂ ਨੇ ਆਮ ਕਰ ਤੁਹਾਨੂੰ ਨਾਰਮਲੀ ਮਿਲ ਜਾਂਦੀਆਂ ਨੇ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਇਹਨਾਂ ਸ਼ਹਿਰਾਂ ਦੇ ਵਿੱਚ ਵੀ, ਜਿੱਦਾਂ ਕਿ ਟੋਰਾਂਟੋ ਦੇ ਵਿੱਚ ਵੀ ਹੁੰਦੀਆਂ ਨੇ, ਤਾਂ ਐਜ਼ it is ਜਿਹੜੀਆਂ ਇਹਨਾਂ ਸ਼ਹਿਰਾਂ 'ਚ ਵੀ ਬੱਸਾਂ ਨੇ ਜਿਹੜੀਆਂ ਅੰਦਰ ਲੋਕਲ ਜਿਹੜੀਆਂ ਨੇ ਘੁੰਮਦੀਆਂ ਨੇ। ਅੱਜ ਜਿਹੜਾ ਮੌਸਮ ਸੀਗਾ ਕਾਫੀ ਜਿਹੜਾ ਹੱਦ ਤੱਕ ਇੱਥੇ ਦਾ ਜਿਹੜਾ ਅੱਜ ਬਹੁਤ ਵਧੀਆ ਮੌਸਮ ਸੀਗਾ, ਇੰਨੀ ਜ਼ਿਆਦਾ ਠੰਡ ਜਿਹੜੀ ਹੈ ਨਹੀਂ ਹੈਗੀ, ਤੋ ਜਿਹਦੇ ਕਰਕੇ ਥੋੜ੍ਹਾ ਡਾਊਨਟਾਊਨ 'ਚ ਘੁੰਮਣ ਲੱਗਿਆਂ ਤੁਹਾਨੂੰ ਥੋੜ੍ਹਾ ਵਧੀਆ ਲੱਗ ਰਿਹਾ। ਤੇ ਇੱਥੇ ਧੁੱਪ ਜਿਹੜੀ ਹੈਗੀ ਆ, ਅੱਜ ਪੂਰੀ ਚਮਚਮਾਂਦੀ ਜਿਹੜੀ ਧੁੱਪ ਹੈਗੀ ਹੈ। ਇੱਥੇ ਇਮਾਰਤ ਦੇ ਸਾਹਮਣੇ ਇੱਕ ਬੜੀ ਹੀ ਖੂਬਸੂਰਤ ਜਿਹੜੀ ਇੱਕ ਆਰਟ ਦੇ ਤਰੀਕੇ ਦੀ ਜਿਹੜੀ ਇੱਥੇ ਦੇ ਲਾਈ ਹੋਈ ਸੀ। ਦੇਖੋ, ਪੂਰਾ ਇੱਕ ਇਨਸਾਨ ਦੀ ਜਿਹੜੇ ਸ਼ਕਲ ਦਾ ਜਿਹੜਾ ਸਟਰਕਚਰ ਬਣਾਇਆ ਹੋਇਆ। ਤੇ ਇਹਦੇ ਨਾਲ ਹੀ ਦੇਖੋ ਕਿੱਡੀ ਜਿਹੜੀ ਉੱਚੇ ਤੱਕ ਬਿਲਡਿੰਗ ਹੈਗੀ ਆ, ਗਰਦਨ ਤਾਂਹ ਨੂੰ ਕਰਨੀ ਪੈਂਦੀ ਹੈ। ਇਹਨਾਂ ਬਿਲਡਿੰਗਾਂ ਦੇ ਵਿੱਚ ਤਕਰੀਬਨ ਜਿੱਥੋਂ ਤੱਕ ਮੈਨੂੰ ਲੱਗਦਾ, ਉਹ ਸਾਰੇ ਹੀ ਜਿਹੜੇ ਆਫਿਸ ਜਿਵੇਂ ਹੁੰਦੀਆਂ ਨੇ ਪਲੇਸਿਸ ਨਾ, ਉਹ ਹੈਗੀਆਂ ਨੇ ਇੱਥੇ ਦੇ ਵਿੱਚ।
ਦੇਖਣ ਨੂੰ ਅਕਸਰ ਇਹਨਾਂ ਇਮਾਰਤਾਂ ਦੇ ਵਿੱਚ ਆਪਾਂ ਨੂੰ ਬਹੁਤ ਖੂਬਸੂਰਤ ਲੱਗਦਾ ਹੈ, ਪਰ ਜੇਕਰ ਅਸਲ 'ਚ ਜੇ ਇਹਨਾਂ ਜ਼ਿੰਦਗੀ ਦੀ ਆਪਾਂ ਗੱਲ ਕਰੀਏ, ਇਹਨਾਂ ਇਮਾਰਤਾਂ ਦੇ ਵਿੱਚ ਜਾਂ ਇਹਨਾਂ ਇਮਾਰਤਾਂ ਤੋਂ, ਸੌਰੀ, ਮਾਫ਼ ਕਰਨਾ, ਬਾਹਰ, ਤਾਂ ਥੋੜ੍ਹਾ ਜਿਹਾ ਭੱਜ ਦੌੜ ਵਾਲੀ ਜਿਹੜੀ ਲਾਈਫ ਹੈਗੀ ਹੈ, ਉਹ ਅਕਸਰ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ, ਜਿਹਦੇ ਕਰਕੇ ਇੱਥੇ ਤੁਹਾਡੇ ਨਾਲ ਕੋਈ ਬੰਦਾ ਫਾਲਤੂ ਗੱਲ ਨਹੀਂ ਕਰਦਾ। ਤੇ ਇਸ ਦੇ ਉਲਟ ਜਦੋਂ ਆਪਾਂ ਪਿੰਡਾਂ ਦੇ ਵਿੱਚ ਗਏ ਸੀਗੇ, ਤੁਸੀਂ ਪਿਛਲੇ ਵਲੌਗਾਂ 'ਚ ਜਿਹੜਾ ਕਿ ਬਹੁਤ ਪਿਆਰ ਵੀ ਦਿੱਤਾ, ਦੇਖਿਆ ਵੀ ਹੈ, ਉਹ ਜਿਹੜੀ ਜਗ੍ਹਾ ਸੀਗੀ, ਉੱਥੇ ਤੁਸੀਂ ਜਿਹਦੇ ਮਰਜ਼ੀ ਘਰ ਚੱਲ ਜਾਓ, ਚਾਹੇ ਤੁਹਾਨੂੰ ਇੱਥੇ ਪਿੰਡਾਂ ਦੇ ਵਿੱਚ, ਕੈਨੇਡਾ ਦੇ ਵਿੱਚ ਬੇਸ਼ੱਕ ਸਮਾਂ ਘੱਟ ਹੋਇਆ ਕਿਸੇ ਕੋਲ, ਪਰ ਜੇਕਰ ਤੁਸੀਂ ਪਿੰਡਾਂ 'ਚ ਵੀ ਜਾਂਦੇ ਹੋ ਤਾਂ ਵੀ ਤੁਹਾਨੂੰ ਜਿਹੜੀ ਹੈਗੀ ਹੈ ਜਗ੍ਹਾ, ਤਾਂ ਵੀ ਜਿਹੜੀ ਤੁਹਾਨੂੰ ਕੋਈ ਵੀ ਇੱਥੇ ਦਿੱਕਤ ਨਹੀਂ ਹੈਗੀ। ਤੁਸੀਂ ਦੇਖਿਆ ਹੀ ਹੈ, ਪਿੱਛੇ ਆਪਣੇ ਆਪਾਂ ਗਏ ਸੀਗੇ, ਡੈਨਿਸ ਦੇ ਘਰ ਗਏ ਸੀ ਜਦੋਂ, ਤਾਂ ਵੀ ਜਿਹੜੀ ਮਤਲਬ ਉਹਨਾਂ ਨੇ ਕਿੰਨਾ ਜਿਹੜਾ ਮਾਣ ਸਤਿਕਾਰ ਕੀਤਾ ਸੀਗਾ। ਨਹੀਂ, ਅਕਸਰ ਇੱਥੇ ਅੱਜ ਕੱਲ੍ਹ ਇੰਨਾ ਕਿਸੇ ਕੋਲ ਟਾਈਮ ਨਹੀਂ ਹੈਗਾ ਕਿ ਤੁਹਾਡੇ ਲਈ ਘੱਟੋ ਘੱਟ ਨਹੀਂ ਅੱਧਾ ਦਿਨ ਉਹ ਬੰਦੇ ਨੇ ਸਾਡੇ ਪਿੱਛੇ ਜਿਹੜਾ ਲਾਇਆ ਸੀਗਾ। ਸੋ ਜੋ ਕਿ ਬਹੁਤ ਵਧੀਆ ਗੱਲ ਹੈ, ਸਲੂਟ ਕਰਦੇ ਹਾਂ ਆਪਾਂ ਇੱਦਾਂ ਦੇ ਇਨਸਾਨ ਨੂੰ। ਤਾਂ ਹੀ ਪਿੰਡਾਂ ਦੀ ਲਾਈਫ ਹੈ ਜਿਹੜੀ, ਉਹ ਕਹਿੰਦੇ ਆ ਕਿ ਖੁੱਲ੍ਹੇ ਦਿਲ ਤੇ ਖੁੱਲ੍ਹੀਆਂ ਜ਼ਮੀਨਾਂ, ਇੱਦਾਂ ਹੀ ਨਹੀਂ ਆਖੀਆਂ ਗਈਆਂ ਹੈਗੀਆਂ ਪੁਰਾਣੇ ਬਜ਼ੁਰਗਾਂ ਨੇ। ਇਹਨਾਂ ਸੜਕਾਂ ਦੇ ਉੱਤੇ ਆਮ ਤੁਹਾਨੂੰ ਗੱਡੀਆਂ ਵੀ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ। ਸੋ ਇਹਨਾਂ ਸੜਕਾਂ ਦੇ ਉੱਤੇ ਆਮ ਹੀ ਤੁਹਾਨੂੰ ਇੱਥੇ ਜਿਹੜੀ ਟ੍ਰੇਨ ਹੈਗੀ ਆ, ਜੋ ਕਿ ਤੁਸੀਂ ਦੇਖ ਰਹੇ ਹੋ, ਇਹ ਕੈਲਗਰੀ ਡਾਊਨਟਾਊਨ ਦੀ ਜਿਹੜੀ ਟ੍ਰੇਨ ਹੈ, ਜਿਹੜੀ ਅੰਦਰ ਟ੍ਰਾਂਜ਼ਿਟ, ਲੋਕਲ ਟ੍ਰਾਂਜ਼ਿਟ ਹੈ ਜਿਹੜੀ ਇੱਥੇ ਚੱਲਦੀ ਹੈਗੀ ਹੈ। ਸੋ ਇਹ ਇਸੇ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਕਿ ਭੱਜ ਦੌੜ ਵਾਲੀ ਆਪਾਂ ਲਾਈਫ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਇੱਦਾਂ ਹੀ ਚੱਲਦੀ ਹੈ। ਇੱਥੇ ਹੀ ਗੱਡੀਆਂ ਚੱਲਦੀਆਂ ਨੇ, ਠੀਕ ਹੈ, ਇੱਥੇ ਹੀ ਮਤਲਬ ਅੰਦਰ ਜਿਹੜਾ ਟ੍ਰੇਨ ਦਾ ਹੈਗਾ। ਜੇ ਤੁਸੀਂ ਸਟੇਸ਼ਨ ਤੇ ਕੋਈ ਵੀ ਬੱਸ ਜਾਂ ਕੋਈ ਟ੍ਰੇਨ ਲੈਣੀ ਹੈ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਇੱਥੋਂ ਤੁਸੀਂ ਜਿਹੜੀ ਹੈਗੀ ਆ ਲੈ ਸਕਦੇ ਹੋ ਤੇ ਕੋਈ ਵੀ ਐਡਾ ਦਿੱਕਤ ਨਹੀਂ ਗੱਲ ਨਹੀਂ ਹੈਗੀ। ਬੜੀ ਈਜ਼ੀ ਲਾਈਫ ਹੈ ਜੇਕਰ ਤੁਸੀਂ ਇੱਦਾਂ ਦੀ ਲਾਈਫ ਲਾਈਕ ਕਰਦੇ ਹੋ। ਜੇਕਰ ਆਪਾਂ ਕੈਲਗਰੀ ਡਾਊਨਟਾਊਨ ਦੀ ਜਿਹੜੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਇਹ 1875 ਸੰਨ ਦੇ ਵਿੱਚ ਜਿਹੜੀ ਸੀ ਹੋਈ ਸੀ ਤੇ ਇਸ ਦੀ ਜਿਹੜੀ ਸ਼ੁਰੂਆਤ ਦਾ ਕਾਰਨ ਇਹੀ ਸੀਗਾ ਕਿ ਇੱਥੇ ਸਭ ਤੋਂ ਪਹਿਲਾਂ ਇੱਕ ਫੋਰਟ ਐਰੀ ਜਿਹੜਾ ਸੀ ਕਿਲ੍ਹਾ ਦੇ ਤਰੀਕੇ ਦਾ ਨਾਮ ਦਾ ਬਣਾਇਆ ਸੀਗਾ। ਉਸਦਾ ਇੱਕੇ ਰੀਜ਼ਨ ਸੀਗਾ ਕਿਉਂਕਿ ਇੱਥੇ ਦੀ ਲੋਕਾਂ ਦੀ ਜਿਹੜੀ ਸੇਫਟੀ ਸੀਗੀ ਤੇ ਉਹਨੂੰ ਮੱਦੇਨਜ਼ਰ ਜਿਹੜਾ ਰੱਖਦੇ ਹੋਏ ਇਹਨਾਂ ਨੇ ਇਹ ਜਿਹੜਾ ਫੋਰਟ ਐਰੀ ਸੀ ਜਿਹੜਾ ਬਣਾਇਆ ਸੀ। ਸੋ 1875 ਤੋਂ ਬਾਅਦ ਇੱਥੇ ਹੌਲੀ ਹੌਲੀ ਜਿਹੜੇ ਕਿ ਇੱਥੇ ਦੀਆਂ ਦੁਕਾਨਾਂ, ਇੱਥੇ ਆਮ ਜਿਹੜੇ ਪਬਲਿਕ ਸਟੋਰ ਜਿਹੜੇ ਸੀਗੇ ਉਹ ਸ਼ੁਰੂ ਹੋਣ ਲੱਗੇ ਸੀਗੇ, ਓਪਨ ਹੋਣ ਲੱਗੇ ਸੀਗੇ। ਤੇ ਉਸ ਤੋਂ ਬਾਅਦ ਇਹ ਜਿਹੜਾ ਸ਼ਹਿਰ ਹੈਗਾ, ਸੋ ਸਮੇਂ ਦੇ ਨਾਲ ਨਾਲ ਇੰਨਾ ਜ਼ਿਆਦਾ ਇਹ ਵੱਧਦਾ ਗਿਆ, ਵੱਧਦਾ ਗਿਆ। ਤੁਸੀਂ ਅੱਜ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਇਮਾਰਤਾਂ, ਵੱਡੇ ਵੱਡੇ ਇੱਥੇ ਦੇ ਜਿਹੜੇ ਟਾਵਰ ਨੇ, ਸੋ ਜੋ ਕਿ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਤੇ ਇੱਕ ਜਿਹੜੇ ਖੂਬਸੂਰਤ ਜਿਹੜੇ ਨਜ਼ਾਰੇ ਦਿਖਾਉਂਦੇ ਨੇ। ਸੋ ਇਹ ਹੈ ਬਾਹਰਲੀ ਸਾਈਡ ਤੋਂ ਜਿਹੜਾ ਟਾਵਰ ਦਾ ਨਜ਼ਾਰਾ। ਸੋ ਪੂਰੀਆਂ ਖੱਚੋ ਖੱਚ ਜਿਹੜੀਆਂ ਨੇ ਗੱਡੀਆਂ ਦਾ ਹੁਣ ਦੇਖਿਓ ਮਾਰੋ ਮਾਰ ਚੱਲਦੀਆਂ ਨੇ ਇੱਥੇ। ਕਿਉਂਕਿ ਇਹਨਾਂ ਇਲਾਕਿਆਂ 'ਚ ਹਰ ਟਾਈਮ ਜਿਹੜਾ ਹੈ ਭੱਜੋ ਭੱਜ ਚੱਲੀ ਰਹਿੰਦੀ ਹੈ ਲੋਕਾਂ ਦੀ, ਉੱਚੀਆਂ ਉੱਚੀਆਂ ਇਮਾਰਤਾਂ। ਤੇ ਹੁਣ ਆਪਾਂ ਤੁਹਾਨੂੰ ਅੰਦਰ ਜਾ ਕੇ ਇਸ ਟਾਊਨ ਦੇ ਜਿਹੜੇ ਬਾਰੇ ਦੱਸਾਂਗੇ ਤੇ ਅੰਦਰ ਕੀ ਤੇ ਕਿੱਦਾਂ ਦਾ, ਟਿਕਟਸ ਵਗੈਰਾ ਕਿੰਨੇ ਦੀ ਹੈਗੀ ਹੈ ਤੇ ਇਹਦਾ ਕੀ ਜਿਹੜਾ ਹੈ, ਕਦੋਂ ਜਿਹੜਾ ਸੀਗਾ ਇਹ ਕਦ ਓਪਨ ਹੋਇਆ ਸੀਗਾ। ਟਾਵਰ ਦੇ ਐਂਟਰੈਂਸ ਦੇ ਉੱਤੇ ਹੀ ਇਹਨਾਂ ਨੇ ਇੱਥੇ ਸਾਰਾ ਕੁਝ ਦੱਸਿਆ ਹੋਇਆ ਕਿ ਜਿਹੜੇ ਪੂਰੇ ਵਰਲਡ ਦੇ ਵਿੱਚ ਜਿੰਨੇ ਵੀ ਟਾਵਰਸ ਨੇ, ਉਹ ਇੱਥੇ ਮੈਂਸ਼ਨ ਕੀਤੇ ਹੋਏ ਨੇ ਇਹਨਾਂ ਨੇ। ਸੋ ਜਿੱਦਾਂ ਕਿ CN tower ਸਾਡਾ ਟੋਰਾਂਟੋ ਸ਼ਹਿਰ ਹੈਗਾ, ਉਹ ਤਕਰੀਬਨ ਉਹਦੀ ਜਿਹੜੀ ਹਾਈਟ ਹੈਗੀ ਹੈ 553 ਮੀਟਰ।
Hi.
So ਜਿਹਦੀ Caste ਸੀਗੀ 63 ਮਿਲੀਅਨ ਕੈਨੇਡੀਅਨ ਡਾਲਰ।
I'm just looking.
ਤੇ ਜਿਹੜਾ ਕਿ ਹੁਣ ਆਹ ਕੈਲਗਰੀ ਵਾਲਾ ਜਿਹੜਾ ਹੈਗਾ, ਇਹ ਹੈਗਾ 191 ਮੀਟਰ ਤੇ ਜਿਹਦੀ ਕੋਸਟ ਸੀਗੀ 3.5 ਮਿਲੀਅਨ ਕੈਨੇਡੀਅਨ ਡਾਲਰ। ਸੋ ਇਹ ਬਹੁਤ ਹੀ ਛੋਟਾ ਮਤਲਬ ਕਿ CN tower ਦੇ, ਪਰ ਬੁਰਜ ਖਲੀਫਾ ਜਿਹੜਾ ਹੈਗਾ ਉਹ ਦੁਨੀਆ ਦਾ ਸਭ ਤੋਂ ਅੱਜ ਦੇ ਡੇਟ 'ਚ ਉੱਚਾ ਜਿਹੜਾ ਟਾਵਰ ਹੈਗਾ, ਜਿਹਦੀ ਟੋਟਲ ਹਾਈਟ ਹੈਗੀ ਹੈ 828 ਮੀਟਰ। ਸੋ ਜਿਹਨੂੰ ਬਣਾਉਣ ਦੇ ਵਿੱਚ ਜਿਹੜੀ ਕੋਸਟ ਲੱਗੀ ਸੀਗੀ 1.5 billion dollar. Oh my God. ਸੋ ਜੋ ਕਿ ਬਹੁਤ ਜ਼ਿਆਦਾ ਵੱਡੀ ਹੈ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰਲੇ ਬੰਨੇ। ਜਿਹੜੀਆਂ ਟਿਕਟਾਂ ਸੀਗੀਆਂ, ਸਾਨੂੰ 52 ਡਾਲਰ ਦੀਆਂ ਟਿਕਟਾਂ ਨੇ ਜਿਹੜੀਆਂ ਪਈਆਂ ਸੀਗੀਆਂ ਤੇ ਮਤਲਬ ਦੋ ਟਿਕਟਾਂ। ਉਹ ਇਹ ਹੈਗਾ ਕੈਲਗਰੀ ਦੇ ਜਿਹੜਾ ਟਾਵਰ ਦੀ ਜਿਹੜੀ ਟੌਪ ਦੀ ਵਿਊ। ਸੋ ਸਭ ਤੋਂ ਪਹਿਲਾਂ ਤਾਂ ਯਾਰ ਥੱਲੇ ਵੇਖੋ ਤਾਂ ਨਾ, ਐਕਣ ਲੱਗਦਾ, ਡਰ ਲੱਗਦਾ ਥੱਲੇ ਵੇਖਣ, ਬਹੁਤ ਜ਼ਿਆਦਾ ਜੋ ਡਰ ਕੇ
ਦੇਖੋ ਹੀ ਨਾ। It's scary.
Rabab, come here. ਸੋ ਤੁਸੀਂ ਦੇਖੋ ਕਿੰਨਾ ਜ਼ਿਆਦਾ ਨੀਚੇ ਲੱਗਦਾ ਤੇ ਉਸ ਤੋਂ ਬਾਅਦ ਜੇ ਸਾਹਮਣੇ ਵੇਖੀਏ ਤਾਂ ਕੁਝ ਇਸ ਤਰੀਕੇ ਦਾ ਜਿਹੜਾ ਇੱਥੇ ਦਾ ਨਜ਼ਾਰਾ ਜਿਹੜਾ ਤੁਹਾਨੂੰ ਵੇਖਣ ਨੂੰ ਮਿਲ ਰਿਹਾ। ਇਸ ਸਾਈਡ ਤੋਂ ਜਿਹੜਾ ਕੈਲਗਰੀ ਦਾ ਵਿਊ ਹੈ ਨਾ, ਪੂਰਾ ਜਿਹੜਾ ਔਸਮ ਵਿਊ ਕਹਿੰਦੇ ਜਿਹਨੂੰ, ਉਹ ਇੱਥੇ ਤੋਂ ਵਿਖਦਾ ਉੱਪਰੋਂ। ਤੇ ਤੁਸੀਂ ਥੱਲੇ ਵੇਖੋ ਕਿਵੇਂ ਦੁਨੀਆ ਕੀੜੀਆਂ ਵਾਂਗ ਲੱਗਦੀ ਹੈ ਇੱਥੇ ਥੱਲੇ। ਗੱਡੀਆਂ ਵੀ ਨਾ ਡੱਬੀਆਂ ਤੁਰਦੀਆਂ ਹੁੰਦੀਆਂ ਜਿਵੇਂ, ਕਿਉਂਕਿ ਇੱਕ ਟੌਪ ਦੀ ਲੋਕੇਸ਼ਨ ਦੇ ਉੱਤੇ ਜਦ ਤੁਸੀਂ ਪਹੁੰਚਦੇ ਹੋ। ਤੇ ਜੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਨਾ, ਇਹ ਉੱਪਰੋਂ ਰੌਕੀ ਮਾਊਂਟੇਨਸ ਨੇ, ਜਿਹੜੀਆਂ ਪਹਾੜੀਆਂ ਨੇ, ਉਹ ਵੀ ਤੁਹਾਨੂੰ ਵਿਖਦੀਆਂ ਨੇ। ਸੋ ਜੇਕਰ ਆਪਾਂ ਇਸ ਟਾਵਰ ਦੀ ਗੱਲ ਕਰੀਏ, ਜਿਹੜੀ ਸ਼ੁਰੂਆਤ ਹੋਈ ਸੀਗੀ ਉਹ 1968 ਦੇ ਵਿੱਚ ਇਸ ਟਾਵਰ ਦੀ ਜਿਹੜੀ ਸ਼ੁਰੂਆਤ ਹੋਈ ਸੀ। ਸੋ ਇਸ ਸ਼ਹਿਰ ਦਾ ਜਿਹੜਾ ਇਹ ਟਾਵਰ ਹੈਗਾ, ਇੱਕ ਤਾਜ ਦੇ ਤੌਰ ਦੇ ਉੱਤੇ ਇਹਨੂੰ ਕਿਹਾ ਜਾਂਦਾ ਕਿ ਇਹ ਸ਼ਹਿਰ ਦਾ ਜਿਹੜਾ ਤਾਜ ਹੈਗਾ, ਕਿਉਂਕਿ ਇਸ ਦੀ ਜਿਹੜਾ ਤੁਸੀਂ ਉੱਪਰੋਂ 360 ਦਾ ਜਿਹੜਾ ਪੂਰਾ ਵਿਊ ਦੇਖੋਗੇ ਨਾ, ਪੂਰਾ ਟੌਪ ਤੋਂ ਤੁਹਾਨੂੰ ਰੌਕੀ ਮਾਊਂਟੇਨਸ ਦੀਆਂ ਜਿਹੜੀਆਂ ਪਹਾੜੀਆਂ ਨੇ, ਤੁਹਾਨੂੰ ਚਮਚਮਾਂਦੀਆਂ ਜਿਹੜੀਆਂ ਬਿਲਡਿੰਗਾਂ ਨੇ, ਉਹ ਸਾਰੀਆਂ ਜਿਹੜੀਆਂ ਨੇ ਉਹ ਤੁਹਾਨੂੰ ਇੱਥੋਂ ਦੇ ਦੇਖਣ ਨੂੰ ਮਿਲਣਗੀਆਂ, ਜੋ ਕਿ ਇੱਕ ਕਹਿ ਸਕਦੇ ਹਾਂ ਕਿ ਆਪਾਂ ਇੱਕ ਅਜੂਬੇ ਦੇ ਤੌਰ ਦੇ ਉੱਤੇ ਇਸ ਸ਼ਹਿਰ ਦਾ ਜਿਹੜਾ ਇੱਕ ਖਾਸ ਇਹ ਟਾਵਰ ਸੀਗਾ। ਤੁਸੀਂ ਇੱਥੇ ਸਮਰ ਟਾਈਮ ਕੈਲਗਰੀ ਦੇ ਵਿੱਚ ਆਉਂਦੇ ਹੋ ਤਾਂ ਇੱਥੇ ਦੇ ਇੱਕ ਬਹੁਤ ਹੀ ਜਿਹੜਾ ਮਸ਼ਹੂਰ ਮੇਲਾ ਹੈ, ਉਹ ਹੈਗਾ ਸਟੈਂਪੀਡ ਮੇਲਾ, ਜੋ ਕਿ ਸਟੈਂਪੀਡ ਪਾਰਕ ਹੈਗੀ ਹੈ ਜਿਹਦੇ ਨਾਮ ਦੇ ਉੱਤੇ ਉੱਥੇ ਲੱਗਦਾ ਹੈ। ਸੋ ਜਿਸ ਜਗ੍ਹਾ ਦੇ ਉੱਤੇ ਬਹੁਤ ਹੀ ਜਿਹੜੀ ਵਧੀਆ ਘੋੜਿਆਂ ਦੀਆਂ ਜਿਹੜੀਆਂ ਨਸਲਾਂ ਨੇ, ਉਹ ਉੱਥੇ ਦੀਆਂ ਉਹਨਾਂ ਦੀਆਂ ਜੋ ਵੀ ਐਕਟੀਵਿਟੀਜ਼ ਹੁੰਦੀਆਂ ਨੇ ਉਹਨਾਂ ਦੀਆਂ, ਉਹ ਕੀਤੀਆਂ ਜਾਂਦੀਆਂ ਨੇ। ਤੇ ਨਾਲ ਨਾਲ ਇੱਥੇ ਇੱਕ ਬਿਜ਼ਨਸ ਓਪਰਚੁਨਿਟੀਜ਼ ਜਿਹੜੀਆਂ ਨੇ ਤੁਸੀਂ ਕਰ ਸਕਦੇ ਹੋ, ਆਪਣੇ ਜੋ ਵੀ ਸਮਾਨ ਵੇਚਣਾ ਜਾਂ ਕੋਈ ਵੀ ਬਿਜ਼ਨਸ ਡੀਲਿੰਗ ਹੈਗੀ ਆ, ਉਹ ਵੀ ਚੀਜ਼ਾਂ ਉੱਥੇ ਹੁੰਦੀਆਂ ਨੇ। ਸੋ ਜੇਕਰ ਤੁਸੀਂ ਸਮਰ ਟਾਈਮ ਆ ਰਹੇ ਹੋ ਤਾਂ ਜ਼ਰੂਰ ਇਸ ਜਗ੍ਹਾ ਦੇ ਉੱਤੇ ਵਿਜ਼ਿਟ ਕਰਿਓ, ਜਿਹੜਾ ਕਿ ਸਟੈਂਪੀਡ ਮੇਲਾ। ਤੁਸੀਂ ਗੂਗਲ ਤੇ ਉਹਨੂੰ ਸਰਚ ਕਰ ਸਕਦੇ ਹੋ ਕਿ ਜਿਹੜੇ ਸਟੈਂਪੀਡ ਮੇਲੇ ਵਿੱਚ ਪ੍ਰੋਪਰ ਐਗਜ਼ੈਕਟ ਜਿਹੜੀਆਂ ਚੀਜ਼ਾਂ ਨੇ, ਕੀ ਕੀ ਜਿਹੜੀਆਂ ਹੁੰਦੀਆਂ ਨੇ, ਤੇ ਸਮਰ ਟਾਈਮ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ। ਸੋ ਮੈਨੂੰ ਇੱਕ ਇਸ ਜਗ੍ਹਾ ਦੇ ਉੱਤੇ ਇੱਕ ਹੋਰ ਖਾਸ ਗੱਲ ਜਿਹੜੀ ਪਤਾ ਲੱਗੀ ਹੈ ਕਿ 1987 ਦੇ ਵਿੱਚ ਜਿਹੜੀ ਓਲੰਪਿਕ ਦੀ ਫਲੇਮ ਸੀਗੀ, ਉਹ ਇਸੇ ਟਾਵਰ ਦੇ ਟੌਪ ਦੇ ਉੱਪਰਲੀ ਸਾਈਡ ਸੀਗੀ ਜਿਹੜੀ ਇਹਨਾਂ ਨੇ ਲਾਈ ਸੀਗੀ, ਜੋ ਕਿ 1988 ਦੇ ਵਿੱਚ ਜਿਹੜੀ ਓਲੰਪਿਕ ਸੀਗੀ, ਉਹ ਇਸ ਇਲਾਕੇ ਦੇ ਵਿੱਚ ਹੋਈ ਸੀਗੀ। ਸੋ ਇਸੇ ਕਰਕੇ ਇਹਨਾਂ ਨੇ ਜਿਹੜੀ ਇੱਥੇ ਦੀ ਜਿਹੜੀ ਫਲੇਮ ਸੀਗੀ ਇਹਨਾਂ ਨੇ ਲਾਈ, ਤੇ ਉਸ ਤੋਂ ਬਾਅਦ ਜਿਹੜੀ ਇੱਥੇ ਦੇ ਇਲਾਕੇ ਦੇ ਜਿਹੜੇ ਲੋਕ ਸੀਗੇ, ਉਸ ਫਲੇਮ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਜਿਹੜੇ ਪ੍ਰਭਾਵਸ਼ਾਲੀ ਹੋਏ ਕਹਿ ਸਕਦੇ ਹਾਂ ਆਪਾਂ, ਕਿਉਂਕਿ ਜਦੋਂ ਐਡੀ ਵੱਡੀ ਜਿਹੜੀ ਓਪਰਚੁਨਿਟੀ ਕਿਸੇ ਛੋਟੇ ਸ਼ਹਿਰ ਨੂੰ ਮਿਲਦੀ ਹੈ ਤਾਂ ਉਸ ਤੋਂ ਬਾਅਦ ਇੱਕ ਹੈਰਾਨੀਜਨਕ ਜਿਹੜੀ ਆਪਾਂ ਗੱਲ ਕਹਿ ਸਕਦੇ ਹਾਂ ਹੋ ਜਾਂਦੀ ਹੈ। ਤੇ ਜਿਹਦੇ ਨਾਲ 1988 ਤੋਂ ਬਾਅਦ ਜਿਹੜੀ ਇੱਥੋਂ ਦੀ ਪਾਪੂਲੇਸ਼ਨ ਹੈਗੀ ਹੈ, ਸੋ ਉਹ ਵੀ ਜਿਹੜੀ ਡੇ ਬਾਏ ਡੇ ਜਿਹੜੀ ਇਨਕਰੀਜ਼ ਹੁੰਦੀ ਗਈ ਹੈ। ਸੋ ਜਿਹੜੀ ਇਹ ਵੱਡੀਆਂ ਚੀਜ਼ਾਂ ਨੇ ਨਾ, ਇਹਨਾਂ ਛੋਟੇ ਸ਼ਹਿਰਾਂ 'ਚ ਜਦੋਂ ਹੁੰਦੀਆਂ ਨੇ ਤਾਂ ਫਿਰ ਵੱਡੀਆਂ ਹੀ ਗੱਲਾਂ ਹੀ ਹੁੰਦੀਆਂ ਨੇ। ਸੋ ਇਹ ਸੀਗੀ ਟਾਵਰ ਦੀ ਕਹਾਣੀ। ਇਹ ਹੈ ਇੱਥੇ ਦੀ ਕੈਲਗਰੀ ਡਾਊਨਟਾਊਨ ਦੀ ਸਟੀਵਨਸ ਐਵਨਿਊ ਰੋਡ, ਜਿਹੜੀ ਕਿ ਇੱਥੋਂ ਦੀ ਬੜੀ ਹੀ ਜਿਹੜੀ ਖੂਬਸੂਰਤ ਆਪਣੀ ਸ਼ਾਪਸ ਜਿਹੜੀਆਂ, ਕੈਫੇ, ਰੈਸਟੋਰੈਂਟਸ, ਇਹਨਾਂ ਦੇ ਨਾਲ ਜਿਹੜੀ ਕਿ ਇੱਥੋਂ ਦੇ ਬਹੁਤ ਜ਼ਿਆਦਾ ਮਸ਼ਹੂਰ ਹੈ। ਤੁਸੀਂ ਦੇਖੋ ਕਿੰਨੀ ਹੀ ਵਧੀਆ ਇਹਨਾਂ ਨੇ ਆਰਟ ਜਿਹੜੀ ਹੈਗੀ ਹੈ, ਜਿਵੇਂ ਕਿ ਪੁਰਾਣੇ ਸਮੇਂ 'ਚ ਕੀਤੀ ਹੋਈ ਹੈ ਜਾਂ ਇਹਨਾਂ ਨੇ ਪੁਰਾਣੇ ਢੰਗ ਦੇ ਨਾਲ ਜਿਹੜੀ ਬਣਾਈ ਹੋਈ ਹੈ। ਸੋ ਅੱਜ ਵੀ ਉਸੇ ਤਰੀਕੇ ਦੇ ਨਾਲ ਇਹਨਾਂ ਨੇ ਸਾਂਭ ਕੇ ਚੀਜ਼ਾਂ ਰੱਖੀਆਂ ਤੇ ਉਹਨੂੰ ਬਹੁਤ ਹੀ ਜਿਹੜਾ ਖੂਬਸੂਰਤ ਤਰੀਕੇ ਨਾਲ ਪੇਸ਼ ਕੀਤਾ ਹੋਇਆ ਹੈ। ਇਸ ਸਟਰੀਟ ਦੀ ਖਾਸ ਗੱਲ ਜਿਹੜੀ ਹੈਗੀ ਹੈ ਕਿ ਇਸ ਸਟਰੀਟ ਦੇ ਉੱਤੇ ਹਰ ਤੁਹਾਨੂੰ ਬ੍ਰਾਂਡ ਮਿਲੇਗਾ, ਹਰ ਤੁਹਾਨੂੰ ਰੈਸਟੋਰੈਂਟ ਮਿਲੇਗਾ, ਹਰ ਹੀ ਤਰ੍ਹਾਂ ਦੇ ਤੁਹਾਨੂੰ ਇੱਥੇ ਤਰ੍ਹਾਂ ਜਿਹੜੇ ਕੈਫੇ ਨੇ ਤੁਹਾਨੂੰ ਮਿਲਣਗੇ ਦੇਖਣ ਨੂੰ। ਸੋ ਇਹ ਜਿਹੜੀ ਸਟਰੀਟ ਹੈਗੀ ਹੈ ਬਹੁਤ ਹੀ ਜਿਹੜੀ ਖੂਬਸੂਰਤ, ਤੇ ਇੱਥੇ ਕੋਈ ਵੀ ਜਿਹੜੀ ਗੱਡੀ ਹੈਗੀ ਹੈ ਨਹੀਂ ਅਲਾਓ, ਸਿਰਫ ਤੁਸੀਂ ਇੱਥੇ ਤੁਰ ਕੇ ਹੀ ਜਿਹੜੀ ਆ ਇੱਥੇ ਆ ਸਕਦੇ ਹੋ, ਜਾਂ ਆਪਣਾ ਜੇ ਸਾਈਕਲ ਹੈਗਾ ਤੁਹਾਡੇ ਕੋਲ ਤਾਂ ਇੱਥੇ ਆ ਸਕਦੇ ਹੋ। ਸੋ ਸਮਾਂ ਹਜੇ ਵੱਜ ਚੁੱਕਿਆ ਤਕਰੀਬਨ ਦੁਪਹਿਰ ਦੇ 2 ਤੇ ਹਜੇ ਇੰਨਾ ਰਸ਼ ਜਿਹੜਾ ਨਹੀਂ ਹੈਗਾ ਕਿਉਂਕਿ ਅੱਜ ਹੈਗਾ ਵਰਕਿੰਗ ਡੇ, ਪਰ ਫਿਰ ਵੀ ਜਿਹੜੀ ਇਹ ਸਟਰੀਟ ਹੈਗੀ ਹੈ ਆਪਣੇ ਆਪ ਦੇ ਵਿੱਚ ਇੱਕ ਬੜੀ ਹੀ ਜਿਹੜੀ ਖੂਬਸੂਰਤ ਦਾ ਜਿਹੜਾ ਪੇਸ਼ ਕਰ ਰਹੀ ਹੈ। ਲਗਜ਼ਰੀ ਲਾਈਫ ਦੇ ਨਾਲ ਨਾਲ ਜਿਹੜੀਆਂ ਕੁਝ ਜਿਹੜੀਆਂ ਇੱਥੇ ਦੀਆਂ ਬਿਹਾਈਂਡ ਦਾ ਸੀਨ ਲਾਈਫ ਨੇ, ਉਹ ਅਕਸਰ ਛੁਪੀਆਂ ਜਿਹੜੀਆਂ ਕਿ ਰਹਿ ਜਾਂਦੀਆਂ ਨੇ, ਕਿਉਂਕਿ ਜਿਹੜੇ ਇਸ ਸ਼ਹਿਰ ਦੇ ਵਿੱਚ ਰਹਿੰਦੇ ਨੇ ਬੇਸ਼ੱਕ ਉਹਨਾਂ ਨੂੰ ਸ਼ਾਇਦ ਇੱਥੇ ਪਤਾ ਹੋਵੇ ਕਿ ਜਿਹੜੀਆਂ ਇੱਥੇ ਦੇ ਲੋਕ ਜਿਹੜੇ ਬੈਗਰਸ, ਜਿਨ੍ਹਾਂ ਨੂੰ ਆਪਾਂ ਜਿਹੜੇ ਭਿਖਾਰੀ ਕਹਿੰਦੇ ਆ, ਜਾਂ ਜਿਹੜੇ ਇੱਥੇ ਦੇ ਲੋਕ ਨਸ਼ੇ ਕਰਦੇ ਨੇ, ਕਿਸ ਤਰੀਕੇ ਦੇ ਨਾਲ ਜਿਹੜੀ ਉਹ ਆਪਣੀ ਲਾਈਫ ਹੈ ਜੀਂਦੇ ਨੇ ਤੇ ਉਹ ਇਸ ਚਮਚਮਾਂਦੀਆਂ ਬਿਲਡਿੰਗਾਂ ਦੇ ਵਿੱਚ ਤਾਂ ਦੇ ਉੱਤੇ ਕਿਵੇਂ ਰਾਤਾਂ ਕੱਟਦੇ ਨੇ, ਜੋ ਕਿ ਇੱਕ ਕਰਦੇ ਤਾਂ ਉਹ ਨਸ਼ੇ ਹੀ ਨੇ ਤੇ ਪਰ ਉਹਨਾਂ ਦੀ ਜਿਹੜੀ ਲਾਈਫ ਸਟਾਈਲ ਹੈ ਉਹ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦਾ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ ਥੋੜ੍ਹਾ ਜਿਹਾ ਦੇਖ ਕੇ ਕਰਨੀਆਂ ਪੈਂਦੀਆਂ, ਕਿਉਂਕਿ ਜਿਹੜਾ ਇਹਨਾਂ ਦਾ ਦਿਮਾਗ ਹੁੰਦਾ ਥੋੜ੍ਹਾ ਜਿਹਾ ਖਰਾਬ ਹੀ ਹੁੰਦਾ ਹੈ, ਜਿਹਦੇ ਕਰਕੇ ਆਪਾਂ ਇੱਦਾਂ ਡਾਇਰੈਕਟ ਵੀਡੀਓ ਜਿਹੜੀ ਨਹੀਂ ਬਣਾ ਸਕਦੇ। ਕਿੱਦਾਂ ਦੇ ਲੋਕ ਨੇ ਇੱਥੇ, ਹੈ ਨਾ? ਇਸ ਸਮੇਂ ਇਸ ਜਿਹੜੀ ਸਟਰੀਟ ਦੇ ਵਿੱਚ, ਜੋ ਕਿ ਤੁਹਾਨੂੰ ਮੈਂ ਪਹਿਲਾਂ ਦਿਖਾ ਰਿਹਾ ਸੀਗਾ ਕਿ ਜਿਵੇਂ ਕਿ ਚਮਚਮਾਂਦੀਆਂ ਬਿਲਡਿੰਗਾਂ, ਜਿਹੜੇ ਤੁਸੀਂ ਮੇਰੇ ਅੱਗੇ ਆ ਦੇ ਲੋਕ ਦੇਖ ਰਹੇ ਹੋ, ਇਹ ਲੋਕ ਇੱਦਾਂ ਦੇ ਬਹੁਤ ਹੀ ਜਿਹੜੇ ਲੋਕ ਨੇ, ਜਿਹਦੇ ਕਰਕੇ ਆ ਪੁਲਿਸ ਦੀ ਗੱਡੀ ਵੀ ਹੁਣੇ ਆਈ ਹੈ, ਕਿਉਂਕਿ ਇਹ ਆਮ ਕਰ ਇੱਥੇ ਇਹ ਜਿਹੜੇ ਨੇ ਨਾ ਨਾਰਮਲੀ ਚਾਹੇ ਸੋਹਣੇ ਸੋਹਣੀਆਂ ਕੁੜੀਆਂ, ਸੋਹਣੇ ਸੋਹਣੇ ਮੁੰਡੇ ਤੁਸੀਂ ਦੇਖ ਲਓ, ਇੱਥੇ ਤੁਹਾਨੂੰ ਇਹ ਨਾਰਮਲੀ ਦਿਖਣਗੇ, ਹੈ ਨਾ, ਜਿਹੜੇ ਕਿ ਤੁਹਾਨੂੰ ਇੱਥੇ ਨਸ਼ੇ ਜਿਹੜੇ ਨੇ ਕਰਦੇ ਨੇ, ਜਿਹਦੇ ਕਰਕੇ ਇਹ ਲੋਕਾਂ ਨੂੰ ਵੀ ਫਿਰ ਨਾਲ ਹੀ ਤੰਗ ਪਰੇਸ਼ਾਨ ਕਰਦੇ ਨੇ। ਇਹ ਸੀਗਾ ਅੱਜ ਦਾ ਵਲੌਗ, ਜਿਹਦੇ ਵਿੱਚ ਤੁਹਾਨੂੰ ਕੈਲਗਰੀ ਡਾਊਨਟਾਊਨ ਦੀਆਂ ਚਮਚਮਾਂਦੀਆਂ ਬਿਲਡਿੰਗਾਂ ਤੇ ਉੱਥੋਂ ਦੀ ਲਾਈਫ ਸਟਾਈਲ ਤੇ ਨਾਲ ਹੀ ਇੱਥੋਂ ਦੇ ਜਿਹੜੇ ਬਿਹਾਈਂਡ ਦਾ ਸੀਨ, ਜਿਹੜੇ ਕਿ ਤੁਹਾਨੂੰ ਆਲਰੇਡੀ ਮੈਂ ਮੈਂਸ਼ਨ ਕੀਤੇ ਨੇ ਵੀਡੀਓ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਦਿਖਾਏ। ਹੁਣ ਆਪਾਂ ਮਿਲਦੇ ਹਾਂ ਇੱਕ ਨਵੇਂ ਸਫ਼ਰ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।